ਘਰੇ ਲੈ ਜਾ ਕੇ ਨਾ ਫਿੱਟ ਆਵੇ ਤਾਂ ਸਾਡਾ ਬੰਦਾ ਜਾਊਗਾ ਗੱਡੀ ਲੈ ਕੇ, ਟੋਚਨ ਕਰਕੇ ਲਿਆਊਗਾ।
ਹਾਂਜੀ, ਠੀਕ ਹੈ ਜੀ।
ਜੇ ਨਾ ਸਮਝ ਆਵੇ ਤਾਂ ਗੱਡੀ ਮਗਰ ਪੜੀ ਆ ਲੈ ਕੇ ਆਊਗੀ।
ਟੋਚਨ ਵੀ ਕਰਕੇ ਲਿਆਓ। ਆਹ ਖੜੇ ਆ ਬਾਈ, ਆਹ ਲੈ ਕੇ ਆਉਣਗੇ ਤੁਹਾਡੇ ਘਰੇ ਜਦੋਂ ਟੋਚਨ ਕਰਨਾ।
ਇਹ 548 ਮਾਡਲ ਹੈ, 485 ਤੋਂ ਥੋੜਾ ਵੱਡਾ ਹੈ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਚਾਰੇ ਨਵੇਂ ਚੌਕੜਿਆਂ ਦਾ, ਹਾਂ, ਦੀਵਾਰ ਦੇ ਟਾਇਰ ਹੈ।
ਠੀਕ ਹੈ ਜੀ। ਟਾਇਰ ਨਵੇਂ ਨੇ ਟਰੈਕਟਰ।
ਇੰਜਨ ਗੇਅਰ ਦਾ ਤਾਂ ਪੁੱਛਿਆ ਹੀ ਨਾ ਕਰੋ ਤੁਸੀਂ, ਗੱਲ ਹੀ ਨਾ ਕਰੋ ਇੰਜਨ ਗੇਅਰ ਦੀ।
ਠੀਕ ਹੈ,
ਗਾਹਕ ਨੂੰ ਤਾਂ ਕੋਈ ਓਲਮਾ ਹੀ ਨਹੀਂ ਆਉਂਦਾ।
ਠੀਕ ਹੈ ਜੀ।
ਇੰਨੀ ਦੂਰ ਤੋਂ ਬੰਦਾ ਛੱਡ ਦਿੰਦਾ ਝੂਠ ਬੁਲਾ ਕੇ, ਉਹ ਕੰਮ ਨਹੀਂ ਇੱਥੇ।
ਹਾਂਜੀ
ਇਹ ਬਾਈ ਜੀ 2011 ਮਾਡਲ ਹੈ, ਹਰਿਆਣਾ ਨੰਬਰ ਹੈ, ਇਹਦੇ 75 ਪੈਸੇ ਟਾਇਰ ਹੈ ਚਾਰੇ।
ਹਾਂਜੀ ਹਾਂਜੀ
ਇੰਜਨ ਗੇਅਰ ਦਾ ਕੋਈ ਕਮੀ ਲੱਭ ਜੇ ਟਰੈਕਟਰ ਚੋਂ, ਕਿੰਨੀ ਦੂਰ ਤੋਂ ਬੰਦਾ ਆਊਗਾ, ਉਹਨੂੰ ਡਬਲ ਖਰਚਾ ਦੇ ਕੇ ਮੋੜਾਂਗੇ, ਜੋ ਆਪਣੀ ਗੱਲ 'ਚ ਫਰਕ ਆ ਜਾਏਗਾ।
ਹਾਂਜੀ ਹਾਂਜੀ
ਇਹ 2009 ਮਾਡਲ ਹੈ ਜੀ, ਇਹ ਕੰਪਨੀ ਦਾ ਡਬਲ ਕਲੱਚ ਹੈ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਫਤਿਹਾਬਾਦ ਟਰੈਕਟਰ ਮੰਡੀ ਤੇ ਪਹੁੰਚੇ ਆਂ ਤੇ ਜਿੱਥੇ ਬਾਈ ਆਪਣੇ ਨਾਲ ਪ੍ਰਵੀਨ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਵਧੀਆ, ਬੱਲੇ ਬੱਲੇ ਹੈ।
ਚੜ੍ਹਦੀ ਕਲਾ। ਚਲੋ, ਤੇ ਕਿੰਨੇ ਕੁ ਟਰੈਕਟਰ ਨੇ ਬਾਈ ਪ੍ਰਵੀਨ?
ਆਪਣੇ ਕੋਲੇ ਹੈ ਹੀ ਬਾਈ 10-12 ਟਰੈਕਟਰ ਰੱਖਦੇ ਆਪਾਂ।
10-12 ਟਰੈਕਟਰ। ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਕਾਪੀ ਕਾਗਜ਼ HR number tractor ਲਿਆਉਂਦੇ ਆਪਾਂ, ਕਾਪੀ ਕਾਗਜ਼ ਸਾਰੇ ਵਧੀਆ, ਕਿਤੇ ਕੋਈ ਦਿੱਕਤ ਨਹੀਂ ਆਈ ਕਾਗਜ਼ਾਂ 'ਚ ਆਪਾਂ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਲੋਕੇਸ਼ਨ ਕੀ ਪੈ ਗਈ?
ਫਤਿਹਾਬਾਦ ਆਟੋ ਮਾਰਕੀਟ 186 ਨੰਬਰ ਦੁਕਾਨ ਆਪਣੀ।
186 ਨੰਬਰ ਦੁਕਾਨ ਹੈ ਬਾਈ, ਨਿਗਾਹ ਮਰਵਾ ਦੇ। ਤੇ ਰਿਆਸ ਰੂਸ ਦਾ ਹੈਗਾ ਤੁਹਾਡੇ ਕੋਲੇ ਜੁਗਾੜ?
ਆਪਣੇ ਕੋਲ ਜਿਹੜਾ ਬੰਦਾ ਦੂਰ ਤੋਂ ਆਉਂਦਾ, 200-250 ਕਿਲੋਮੀਟਰ ਤੇ ਰਹਿਣ ਰੂਣ ਵਾਸਤੇ ਸੁਵਿਧਾ, ਲੇਟ ਫੇਟ ਹੋ ਜੇ, ਡਰਾਈਵਰ ਡਰੂਵਰ ਦੀ ਲੋੜ ਹੋਵੇ, ਡਰਾਈਵਰ ਵੀ ਇੱਥੋਂ ਭੇਜ ਦਈਦਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਬਾਕੀ ਰਹਿਣ ਦੀ ਸੁਵਿਧਾ ਉੱਤੇ ਹੈ, ਉੱਤੇ ਰਸੋਈ ਹੈ, ਸਾਰਾ ਕੁਝ ਹੈ ਖਾਣ ਪੀਣ ਦਾ, ਉੱਤੇ ਇੰਜੋਏ ਕਰੇ, ਜਦੋਂ ਉਹਦਾ ਮਨ ਕਰੇ ਜਾਣਾ ਹੈ ਟਰੈਕਟਰ ਲੈ ਕੇ ਉਦੋਂ ਜਾਵੇ।
ਹਾਂਜੀ, ਠੀਕ ਹੈ ਜੀ। ਤੇ ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ ਇੰਜਨ ਗੇਅਰ ਦੇ ਠੋਕ ਵਜਾ ਕੇ ਲਿਆਉਣੇ ਆ?
ਜਮਾ ਜਮਾ ਪੂਰੇ ਵਧੀਆ, 100 ਦੀ 100, 100 ਦੀ 100 ਲੱਭਣਗੇ।
100 ਦੀ 100%, 100 ਦੀ 100%।
ਹਾਂ ਹਾਂ, ਕੋਈ ਟਰੈਕਟਰ 'ਚ ਕਮੀ ਵੀ ਆਉਂਦੀ ਹੈ ਤਾਂ ਅਸੀਂ ਉਹਨੂੰ ਪੂਰਾ ਰੈਡੀ ਕਰਕੇ ਹੀ ਮੰਡੀ ਦੇ ਵਿੱਚ ਲਾਉਂਦੇ ਹਾਂ।
ਠੀਕ, ਹਾਂਜੀ।
ਪਹਿਲਾਂ ਮੰਡੀ 'ਚ ਨਹੀਂ ਲਿਆਉਂਦਾ ਟਰੈਕਟਰ ਆਪਣੇ, ਪਹਿਲਾਂ ਮੰਡੀ 'ਚ ਨਹੀਂ ਆਊਗਾ ਸਾਡਾ, ਵਰਕਸ਼ਾਪ 'ਚ ਹੀ ਖੜਾ ਰਹੂਗਾ, ਵਰਕਸ਼ਾਪ 'ਚ ਹੀ ਰਹੂਗਾ।
ਪਹਿਲਾਂ ਮੰਡੀ 'ਚ ਨਹੀਂ ਆਉਂਦਾ। ਠੀਕ, ਵਰਕ ਸਾਹਿਬ 'ਚ ਹੀ ਖੜਾ ਰਹੂ। ਠੀਕ ਹੈ ਜੀ। ਹੁਣ ਆਪਾਂ NC ਆਸੇ ਤੋਂ ਸਟਾਰਟ ਕਰਦੇ ਹਾਂ 548 ਤੋਂ।
548 ਹੈ ਜੀ।
ਇਹਦੇ ਬਾਰੇ ਦੱਸੀ ਜਰਾ।
ਇਹ 548 ਮਾਡਲ ਹੈ, 485 ਤੋਂ ਥੋੜਾ ਵੱਡਾ ਹੈ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਚਾਰੇ ਨਵੇਂ ਚੌਕੜਿਆਂ ਦਾ, ਹਾਂ, ਦੀਵਾਰ ਦੇ ਟਾਇਰ ਹੈ, ਤੇ 2020 ਮਾਡਲ ਹੈ, HR number ਹੈ।
ਠੀਕ ਹੈ ਜੀ। ਟਾਇਰ ਨਵੇਂ ਨੇ। ਠੀਕ ਹੈ ਜੀ। ਹਾਂ, HR number ਹੈ, 20 ਫਸਟ ਓਨਰ ਹੈ।
ਹਾਂਜੀ, ਫਸਟ ਓਨਰ ਹੈ। ਹਾਂ,
ਠੀਕ ਹੈ। ਤੇ ਜਿਵੇਂ ਚਮਕੀ ਜਾਂਦਾ ਇਹ ਰੰਗ ਪੇਂਟ ਦਾ, ਠੀਕ ਹੈ?
ਪੂਰਾ ਨਾ ਨਾ ਕਿਤੋਂ ਓਰੀਜਨਲ ਨਹੀਂ ਹੋਇਆ, ਸਾਰਾ ਪੇਂਟ ਹੋਇਆ, ਬਸ ਕੱਲਾ ਬੰਪਰ ਅੱਗੋਂ ਅੱਗਾ, ਬਾਕੀ ਸਾਰਾ ਟਰੈਕਟਰ ਪੂਰਾ ਓਰੀਜਨਲ ਹੈ।
ਅੱਗਾ। ਠੀਕ ਹੈ ਜੀ,
ਮਰਗਾਟਾਂ ਤੇ ਫੌਜੀ ਟੇਪ ਲਵਾਈ ਹੋਈ ਹੈ, ਬਾਕੀ ਸਾਰਾ ਓਰੀਜਨਲ ਹੈ, ਰਿੰਮਾ ਰੁੰਮਾ ਦਾ ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਆ ਗਿਆ ਜੀ?
ਇਹ 2020 ਮਾਡਲ ਹੈ ਜੀ, ਰੇਟ ਇਹਦਾ ਸਿਰਫ ਥੋੜਾ ਜਿਹਾ ਹੀ ਹੈ ਜੀ, 4 ਲੱਖ ਰੁਪਈਆ ਜੀ।
ਹਾਂਜੀ, ਥੋੜਾ ਜਿਹਾ ਕਿੰਨਾ ਕੁ? 4 ਲੱਖ ਰੁਪਇਆ।
ਹਾਂਜੀ,
ਜੇ ਕੋਈ ਵੀਡੀਓ ਦੇਖ ਕੇ ਆ ਗਿਆ,
ਵੀਡੀਓ ਦੇਖ ਕੇ ਆਵੇਗਾ ਤੁਹਾਨੂੰ 25% ਛੂਟ ਹੈ।
25% ਛੂਟ ਹੈ ਬਾਈ। ਲਓ ਬਈ, ਵੱਡੀ ਆਫਰ ਨੇ ਤੇ 25% ਛੋਟ ਕਰਤੀ। ਤੁਸੀਂ ਆਪ ਹੀ ਜੋੜ ਲਿਓ, ਮੈਨੂੰ ਨਹੀਂ ਆਉਂਦਾ ਜੋੜਨਾ। ਇੰਡੋ ਫਾਰਮ ਆ ਗਿਆ, ਇਹਦੇ ਬਾਰੇ ਦੱਸੀ ਬਾਈ 3055 ਬਾਰੇ।
ਇਹ 3055 ਹੈ ਜੀ, 4 ਸਿਲੰਡਰ 'ਚ, ਇਹਦੇ ਨਾਲ ਦੇ ਟਾਇਰ ਚਾਰੇ 60 ਪੈਸੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਟਰੈਕਟਰ ਪੂਰਾ ਓਰੀਜਨਲ ਹੈ, ਕੱਲਾ ਬੰਪਰ ਪੇਂਟ ਇਹਦਾ ਵੀ।
ਕੱਲਾ ਬੰਪਰ ਪੇਂਟ ਹੈ।
ਹਾਂਜੀ, ਇੰਜਨ ਗੇਅਰ ਦਾ ਤਾਂ ਪੁੱਛਿਆ ਹੀ ਨਾ ਕਰੋ ਤੁਸੀਂ, ਗੱਲ ਹੀ ਨਾ ਕਰੋ ਇੰਜਨ ਗੇਅਰ ਦੀ।
ਤੇ ਇੰਜਨ ਗੇਅਰ ਦਾ ਕਿੱਦਾਂ ਟਰੈਕਟਰ? ਠੀਕ ਹੈ,
ਗਾਹਕ ਨੂੰ ਤਾਂ ਕੋਈ ਓਲਮਾ ਹੀ ਨਹੀਂ ਆਉਂਦਾ।
ਠੀਕ ਹੈ ਜੀ,
ਇੰਨੀ ਦੂਰ ਤੋਂ ਬੰਦਾ ਛੱਡ ਦਿੰਦਾ ਝੂਠ ਬੁਲਾ ਕੇ, ਉਹ ਕੰਮ ਨਹੀਂ ਇੱਥੇ।
ਹਾਂਜੀ, ਠੀਕ ਹੈ ਜੀ ਵੀ, ਠੀਕ ਹੈ।
ਜੋ ਕਵਾਂਗੇ ਉਹੀ ਦਵਾਂਗੇ,
ਜਿਹੜਾ ਹੋਊਗਾ ਉਹੀ ਹੋਊ।
ਉਹੀ ਹੋਊਗਾ, ਕੋਈ ਝੂਠ ਕੋ ਨਹੀਂ। ਕੋਈ ਲੋਕ ਵੀਡੀਓ ਪਾ ਦਿੰਦੇ ਆ, ਝੂਠ ਲਿਖ ਦਿੰਦੇ ਵਿੱਚ, ਹੁੰਦਾ ਕੀ ਹੈ, ਨਿਕਲਦਾ ਕੀ ਹੈ, ਉਹ ਚੀਜ਼ਾਂ ਇੱਥੇ ਕੋਈ ਨਹੀਂ।
ਹਾਂਜੀ ਠੀਕ ਹੈ ਜੀ। ਤੇ ਟਾਇਰ ਕਿੰਨੇ ਕ ਪੈਸੇ ਨੇ ਇਹਦੇ?
ਇਹਦੇ 60 ਕੁ ਪੈਸੇ ਟਾਇਰ ਹੈ ਵੀਰ ਜੀ।
ਠੀਕ ਹੈ, 60 ਕੁ ਪੈਸੇ ਨਾਲ ਦੇ ਟਾਇਰ ਨੇ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਪ੍ਰੈਸ਼ਰ ਕਟਾਈ, ਯਾਨੀ ਕਿ ਸੋਹਣਾ ਟਰੈਕਟਰ ਹੈ।
ਸਾਰੇ ਨਾਲ ਨਾਲ ਦੇ ਟਾਇਰ ਹੈ। ਟੌਪ ਮਾਡਲ ਹੈ।
ਟੌਪ ਮਾਡਲ ਹੈ।
3055 ਦਾ ਟੌਪ ਮਾਡਲ ਟਰੈਕਟਰ ਐਨਵੀ।
ਠੀਕ ਹੈ, ਮਾਡਲ ਤੇ ਰੇਟ?
ਮਾਡਲ 2022 ਮਾਡਲ ਹੈ, 23 ਦੀ ਆਰਸੀ ਇਹਦੀ।
ਠੀਕ ਹੈ ਜੀ।
ਇਹ ਵੀ ਦੇ ਦਾਂਗੇ, ਥੋੜੇ ਜਿਹੇ ਪੈਸਿਆਂ 'ਚ ਦੇਵਾਂਗੇ।
ਥੋੜਿਆਂ 'ਚ?
375 ਦਾ ਦੇਵਾਂਗੇ ਜੀ।
3,75,000 ਦਾ ਬਣੂ।
ਫੁੱਲ ਛੂਟ ਹੈ। ਡਿਮਾਂਡ ਕੀ ਕਰਨੀ ਹੈ?
ਹਾਂਜੀ।
10,000 ਮੌਕੇ ਤੇ ਛੱਡ ਦਾਂਗੇ।
10,000 ਮੌਕੇ ਤੇ?
ਹਾਂ, ਛੱਡ ਦਾਂਗੇ।
10,000 ਮੌਕੇ ਤੇ ਸੋੜੇ ਚ ਹੋ ਜੂ ਮਿੱਤਰੋ। ਸੋਨਾਲੀਕਾ ਆ ਗਿਆ 750, ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਜੀ 2011 ਮਾਡਲ ਹੈ।
ਹਾਂਜੀ।
ਹਰਿਆਣਾ ਨੰਬਰ ਹੈ।
ਹਾਂਜੀ।
ਇਹਦੇ 75 ਪੈਸੇ ਟਾਇਰ ਹੈ ਚਾਰੇ।
ਠੀਕ ਹੈ ਜੀ।
ਸਿੰਪਲ ਸਟੀਅਰਿੰਗ ਹੈ।
ਹਾਂਜੀ।
6 ਝਰੀ ਹੈ।
6 ਝਰੀ ਹੈ।
ਹਾਂਜੀ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂਗਾ?
ਇੰਜਨ ਗੇਅਰ ਦੀ ਤਾਂ ਗੱਲ ਹੀ ਨਾ ਕਰੋ, ਇੰਜਨ ਗੇਅਰ ਤਾਂ ਪੂਰਾ ਵਧੀਆ ਜੀ।
ਇੰਜਨ ਗੇਅਰ ਦਾ ਤਾਂ ਪੁੱਛਾ ਹੀ ਨਾ।
ਇਹਦੀ ਨਵੀਂ ਸਰਵਿਸ ਹੋਈ ਹੈ, ਨਵਾਂ ਗੇਅਰ ਦਾ ਤੇਲ ਚੇਂਜ ਹੋਇਆ ਹੈ।
ਠੀਕ ਹੈ।
ਸਭ ਕੁਝ ਨਵਾਂ ਹੈ।
ਸਭ ਕੁਝ ਨਵਾਂ।
ਨਵਾਂ ਹੈ।
ਜਾਣੀ ਜਾ ਕੇ ਜੋੜਨਾ ਹੀ ਹੈ।
ਬਸ ਜੋੜਨਾ ਹੀ ਹੈ।
ਠੀਕ ਹੈ।
ਤੇ ਸ਼ੋ ਥੋੜੀ ਇਹਦੀ ਉੱਤੋਂ ਤੋਂ ਟੱਚਿੰਗ ਹੋਈ ਹੈ।
ਠੀਕ ਹੈ।
ਤੇ ਥੋੜੇ ਉੱਤੋਂ ਮਰਗਾਟ ਹੋਇਆ ਬਸ।
ਮਗਰਾਟ ਹੋਇਆ।
ਹੋਇਆ।
ਇਹ ਬਾਈ ਦੱਸਤਾ ਬਾਈ ਨੇ।
ਹਾਂ।
ਸੋ ਟੱਚਿੰਗ ਹੋਈ ਹੈ, ਮਾੜਾ ਮੋਟਾ ਮਗਰਾਟ
11 ਮਾਡਲ ਹੈ, ਤੇਲ ਬ੍ਰੇਕਾਂ।
ਹਾਂਜੀ।
ਬਿਲਕੁਲ ਥੋੜੇ ਜਿਹੇ ਪੈਸਿਆਂ ਦੀ ਹੈ।
ਥੋੜੇ ਜਿਹੇ ਕਿੰਨੇ ਕਾ?
ਇਹ ਦੇਣਾ ਜੀ 275 ਦਾ।
ਇੱਕ ਤਾਂ ਤੇਰੀ ਥੋੜੀ ਵਾਲੀ ਗੱਲ ਨੇ ਕੀਲਤਾ ਮੈਨੂੰ ਮਾਰੇ ਤੋਂ।
ਆਪਾਂ ਪੱਕੇ ਰੇਟ ਹੀ ਰੱਖਦੇ ਆ, ਉਹ ਨਹੀਂ ਰੱਖਦੇ ਵੀ ਚਾਰ ਮੰਗ ਲਏ, ਪੰਜ ਮੰਗ ਲਏ।
ਹਾਂਜੀ।
ਐਵੇਂ ਕਿਸੇ ਨੂੰ ਭਜਾਓ ਘਰੋਂ।
ਇਹ 275 ਦੀ ਬਣਾਉਣਾ?
275 ਦਾ ਮੌਕੇ ਤੇ ਕਰ ਦਾਂਗੇ ਸਾਈ ਤੇ।
ਮੌਕੇ ਤੇ ਸਾਈ ਤੇ ਹੋ ਜੂ ਮਿੱਤਰੋ।
ਹੋਰ ਛੂਟ ਹੋ ਜੂਗੀ, ਆਉਣ ਜਾਣ ਦਾ ਖਰਚਾ ਫਰੀ।
ਹੋਰ ਛੂਟ ਹੋ ਜੂ। ਮੂਰੇ ਫੇਰ 750 ਆ ਗਿਆ, ਆਉਣ ਜਾਣ ਦਾ ਖਰਚਾ ਫਰੀ ਹੋ ਗਿਆ। ਮੂਰੇ 750 ਫੇਰ ਆ ਗਿਆ, ਦੱਸੀ ਬਾਈ।
ਇਹ 2007 ਮਾਡਲ ਹੈ ਜੀ।
ਹਾਂਜੀ, ਠੀਕ ਹੈ।
ਇਹਦੇ ਥੋੜੇ ਜਿਹੇ ਛੋਟੇ ਜ਼ਮੀਂਦਾਰ ਵਾਸਤੇ ਹੈ, ਥੋੜੇ ਜਿਹੇ ਪੈਸਿਆਂ ਦਾ ਹੀ ਹੈ।
ਠੀਕ ਹੈ, ਥੋੜੇ ਜਿਹੇ ਪੈਸਿਆਂ ਦਾ।
ਹਾਂ।
ਥੋੜੇ ਦਾ ਕਿੰਨਿਆਂ ਦਾ?
ਇਹ ਦੇਣਾ ਆਪਾਂ 1.65 ਦਾ ਦੇਣਾ।
ਇੱਕ ਪੈਂਹਠ ਦਾ। ਇੱਕ ਤਾਂ ਧਰਮ ਨਾਲ ਤੇਰੀ ਥੋੜੇ ਜਿਹੀ ਵਾਲੀ ਗੱਲ ਕੀਲ ਕੇ ਰੱਖ
ਆਪਾਂ ਗੱਲ ਹੀ ਇਹੋ ਜਿਹੀ ਕਰਦੇ ਹਾਂ ਜੀ, ਫਾਲਤੂ ਗੱਲ ਹੀ ਨਹੀਂ ਕਰਦੇ।
ਫਾਲਤੂ ਗੱਲ ਨਹੀਂ ਕਰਦੇ। ਠੀਕ ਹੈ। ਤੇ ਟਰੈਕਟਰ ਦਿਖਾ ਦੇ ਬਾਈ ਚਾਰ ਸਪੇਰੇ ਘੁੰਮ ਕੇ।
ਇੰਜਣ ਗੇਅਰ ਦਾ ਕੋਈ ਕਮੀ ਲੱਭ ਜੇ ਟਰੈਕਟਰ ਚੋਂ, ਕਿੰਨੀ ਦੂਰ ਤੋਂ ਬੰਦਾ ਆਊਗਾ, ਉਹਨੂੰ ਡਬਲ ਖਰਚਾ ਦੇ ਕੇ ਮੋੜਾਂਗੇ, ਜੋ ਆਪਣੀ ਗੱਲ 'ਚ ਫਰਕ ਆ ਜਾਏਗਾ।
ਹਾਂਜੀ। ਹਾਂਜੀ। ਠੀਕ ਹੈ ਜੀ, ਡਬਲ ਖਰਚਾ ਬਾਈ ਦੇ ਕੇ ਮੋੜਨਗੇ। ਰੰਗ ਪੇਂਟ ਦਾ ਬਿਲਕੁਲ ਰੇਨ ਵਾਲਾ ਹੁਣ ਤੱਕ। ਜੇ ਇਦਾਂ ਹੀ ਖਰੀਦਦੇ ਹੋ ਤੁਸੀਂ, ਕਿੰਨੇ ਦਾ ਬਣ ਜੂ ਇਹ?
ਇਹ ਬਣ ਜੂਗਾ 1,65,000 ਰੁਪਏ ਦਾ।
1,65,000 ਦਾ ਇਦਾਂ ਹੀ ਬਣੂ। ਜੇ ਟਾਇਰ ਟੂਰ ਪਵਾਤੇ ਬਾਈ ਬਾਈਆਂ ਨੇ, ਫੇਰ ਮਾੜਾ ਮੋਟਾ ਰੇਟ ਵੱਧ ਜੂਗਾ।
ਫੇਰ ਮਾੜਾ ਰੇਟ ਵੱਧ ਜੂਗਾ। ਇਹ ਲੋਕਲ ਨੰਬਰ ਹੈ, ਹਰਿਆਣਾ ਟੋਹਾਣਾ ਨੰਬਰ ਹੈ ਜੀ।
ਲੋਕਲ ਟੋਹਾਣੇ ਦਾ ਨੰਬਰ ਹੈ। ਤੇ ਮੂਰੇ ਆ ਗਿਆ 439 ਪਾਵਰ ਟਰੈਕ।
Power track.
ਇਹਦੇ ਬਾਰੇ ਦੱਸੀ ਜਰਾ।
ਇਹ 2009 ਮਾਡਲ ਹੈ ਜੀ।
ਹਾਂਜੀ।
ਇਹ ਕੰਪਨੀ ਦਾ ਡਬਲ ਕਲੱਚ ਹੈ।
ਠੀਕ ਹੈ ਜੀ।
ਇਹਨੂੰ ਚੈੱਕ ਕਰ ਲਓ ਪਰਲੇ ਪਾਸੋਂ, ਇੱਧਰ ਦੇਖੋ ਆ ਕੇ, ਆਹ ਦੇਖੋ ਜੀ, ਇਹ ਸਾਰਾ ਜੁਗਾੜ ਇਹਦਾ ਡਬਲ, ਕੰਪਨੀ ਡਬਲ ਹੈ ਇਹ।
ਠੀਕ ਹੈ ਜੀ, ਕੰਪਨੀ ਦਾ ਡਬਲ ਹੈ।
ਇਹ ਟਰੈਕਟਰ ਬਹੁਤ ਘੱਟ ਆਏ ਹੈ, ਸਪੈਸ਼ਲ ਡਿਮਾਂਡ ਤੇ ਆਇਆ ਹੋਇਆ ਸੀ।
ਠੀਕ ਹੈ ਜੀ। ਇੱਕ ਆਹ ਦੇਖ ਲਓ ਜੀ, ਜਿਹੜੇ ਬਾਈ ਜਾਣਦੇ ਆ ਇਹਦੇ ਬਾਰੇ, ਆਹ ਲਿਖਿਆ ਹੋਇਆ ਸੋ ਤੇ ਹਨਾ।
ਡੀਜ਼ਲ ਸੇਵਰ ਹੈ, ਡੀਜ਼ਲ ਬਹੁਤ ਘੱਟ ਖਾਂਦਾ ਹੈ।
ਹਾਂ, ਬਹੁਤ ਘੱਟ ਆਉਂਦੇ ਆ ਇਹ ਟਰੈਕਟਰ ਤੇ।
9 ਮਾਡਲ ਹੈ, ਹਰਿਆਣਾ ਨੰਬਰ ਹੈ।
ਹਾਂਜੀ।
ਨਵੇਂ ਟਾਇਰ ਹੈ ਚਾਰੇ।
ਠੀਕ ਹੈ, ਇੰਜਨ ਗੇਅਰ ਦਾ ਕਿੰਨਾ ਰਹੂ?
ਇੰਜਨ ਗੇਅਰ ਦਾ ਤਾਂ ਬਾਹਲੇ ਅੱਗੇ ਹੈ।
ਅੱਗੇ ਹੀ ਹੈ। 9 ਮਾਡਲ ਦਾ ਰੇਟ?
ਨਿਊ ਬੈਟਰੀ ਹੈ, ਨਿਊ ਟਾਇਰ ਹੈ।
ਠੀਕ ਹੈ, ਨਿਊ ਬੈਟਰੀ ਆ ਗਈ, ਨਿਊ ਟਾਇਰ ਆ। ਮੂਮਣੀਆਂ ਹੀ ਆ ਵੀ ਹਜੇ ਕੰਡੇ ਉੱਤੇ ਹੀ ਪਏ ਨੇ ਬਾਈ।
ਹੁਣੇ ਚੜਿਆ ਟਾਇਰ, ਪਰਸੋਂ ਹੀ ਚੜਿਆ।
ਪਰਸੋਂ ਹੀ ਚੜਿਆ?
ਹਾਂ, ਪਰਸੋਂ ਹੀ ਚੜਿਆ।
ਠੀਕ ਹੈ, ਤੇ ਰੇਟ ਕਿੰਨਾ ਆ ਗਿਆ ਬਾਈ ਜੀ?
ਇਹ ਦੇਣਾ ਆਪਾਂ 2.25 ਦਾ ਦੇਣਾ ਜੀ।
2,25,000 ਦਾ ਮਿੱਤਰੋ ਬਣੂ। ਆ ਜਿਵੇਂ ਚਮਕੀ ਜੇ ਜਾਂਦਾ, ਰੰਗ ਤਾਂ ਨਹੀਂ ਮਾਰਿਆ?
ਨਾ, ਪਾਲਸ ਪੁਲਸ ਮਾਰੀ ਹੋਈ ਹੈ। ਪਾਲਸ ਮਾਰੀ ਹੋਈ ਹੈ।
ਪਾਲਸ ਮਾਰੀ ਹੋਈ ਹੈ। ਪਾਲਸ ਮਾਰੀ ਹੋਈ ਆ ਬਾਈ।
ਰੰਗ ਪੇਂਟ ਕਿਤੋਂ ਨਹੀਂ, ਬਾਈ ਕਹਿੰਦਾ ਓਕੇ ਆ। ਮੂਹਰੇ ਆ ਗਿਆ ਸੋਨਾਲੀਕਾ 60 ਦਾ, ਮਿੰਨੀ 60 ਕਹਿ ਦਿੰਦੇ ਆ ਜਿਹਨੂੰ, ਇਹਦੇ ਬਾਰੇ ਦੱਸੀ ਬਾਈ।
ਇਹ MM super DI 60 Sonalika top model tractor ਹੈ।
ਠੀਕ ਹੈ ਜੀ।
ਪਾਵਰ ਸਟੀਅਰਿੰਗ, ਡਬਲ ਕਲੱਚ, ਆਇਲ ਬ੍ਰੇਕਾਂ 'ਚ, 6 ਝਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ?
ਅੱਗੇ ਵੀ ਇੰਜਣ ਗੇਅਰ ਤਾਂ ਤੁਸੀਂ ਗੱਲ ਹੀ ਨਾ ਕਰੋ, ਇਹ ਇੰਜਣ ਗੇਅਰ ਤਾਂ ਤੁਸੀਂ ਪੁੱਛਿਆ ਹੀ ਨਾ ਕਰੋ, ਅੱਖਾਂ ਮੀਚ ਕੇ ਆ ਜਾ ਕਰੋ ਸਿੱਧਾ ਹੀ।
ਗੱਲ ਹੀ ਨਾ ਕਰੀਏ। ਠੀਕ ਹੈ। ਟਾਇਰਾਂ ਦੀ ਕੰਡੀਸ਼ਨ?
ਟਾਇਰ ਵੇਖ ਲਓ ਜੀ, ਇਹਦੇ ਨਾਲ ਦੇ ਟਾਇਰ ਹੈ 40 ਪੈਸੇ, ਅਗਲੇ ਟਾਇਰ ਨਵੇਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਤੇ ਰੇਟ?
ਹਾਂ, ਇਹਦਾ ਨੰਬਰ ਰਾਜਸਥਾਨ ਦਾ ਜੀ।
ਠੀਕ ਹੈ ਜੀ। ਮਾਡਲ ਤੇ ਰੇਟ?
ਇਹ 2014 ਮਾਡਲ ਹੈ ਤੇ ਇਹ ਵੀ 2.25 ਦਾ ਹੀ ਦੇਣਾ ਜੀ।
ਹਾਂਜੀ।
ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ।
2,25,000 ਦਾ ਮਿੱਤਰੋ ਇਹ ਬਣੂਗਾ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਹੈ। ਮੂਹਰੇ ਆ ਗਿਆ 730 ਸਾਦੀ ਕਟਾਈ ਚ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
730 ਸੱਤ ਤਿੰਨ ਸਿਲੰਡਰ ਚ ਆ ਗਿਆ ਇਹ।
ਠੀਕ ਹੈ ਜੀ।
730 ਦੋ ਸਿਲੰਡਰ ਚ ਵੀ ਆਉਂਦਾ ਹੈ, ਇਹ ਆ ਗਿਆ ਜੀ ਤਿੰਨ ਸਿਲੰਡਰ ਚ।
ਹਾਂਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਆਇਆ ਆਪਣਾ
ਤੇ ਇੰਜਣ ਗੇਅਰ ਤਾਂ ਪੂਰਾ ਵਧੀਆ ਹੈ।
ਇੰਜਨ ਗੇਅਰ ਦਾ ਪੂਰਾ ਵਧੀਆ। ਤੇ ਰੰਗ ਪੇਂਟ ਦਾ ਓਰੀਜਨਲ?
ਸਿੰਪਲ ਸਟੀਅਰਿੰਗ ਆ ਗਿਆ, ਨਿਊ ਟਾਇਰ ਆ ਗਏ ਚਾਰੇ, 6 ਝਰੀ, ਸਾਰਾ ਓਰੀਜਨਲ ਹੈ ਵੀ, ਸਾਰਾ ਓਰੀਜਨਲ ਹੈ।
ਠੀਕ ਹੈ। ਰੰਗ ਪੇਂਟ ਦਾ ਸਾਰਾ ਓਰੀਜਨਲ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਬਾਈ।
ਹਾਂ, ਸੈਂਟਰ ਗੇਅਰ ਹੈ, ਸੈਂਟਰ ਗੇਅਰ ਹੈ, 6 ਝਰੀ ਹੈ।
ਟਰੈਕਟਰ ਚੈੱਕ। ਠੀਕ ਹੈ। ਸੈਂਟਰ ਗੇਅਰ ਆ ਗਿਆ, ਸੇਚਰੀ।
ਹਾਂਜੀ, ਮਾਡਲ ਹੈ 2008।
ਮਾਡਲ ਤੇ ਰੇਟ? ਰੇਟ
ਇਹ ਦੇਣਾ ਆਪਾਂ 1,85,000 ਦਾ।
1,85,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਸੈਲਫ ਸਟਾਰਟ ਹੈ, ਕਿਤੇ ਵੀ ਕੋਈ ਕਮੀ ਕੋਈ ਨਹੀਂ।
ਸੈਲਫ। ਠੀਕ ਹੈ।
ਘਰੇ ਲੈ ਜਾ ਕੇ ਨਾ ਫਿੱਟ ਆਵੇ ਤਾਂ ਸਾਡਾ ਬੰਦਾ ਜਾਊਗਾ ਗੱਡੀ ਲੈ ਕੇ, ਟੋਚਨ ਕਰਕੇ ਲਿਆਊਗਾ ਜੇ ਨਾ ਸਮਝ ਆਵੇ ਤਾਂ।
ਹਾਂਜੀ। ਠੀਕ ਹੈ ਜੀ। ਟੋਚਨ ਵੀ ਕਰਕੇ ਲਿਆਓ। ਆਹ ਖੜੇ ਆ ਬਾਈ, ਆਹ ਲੈ ਕੇ ਆਉਣਗੇ ਤੁਹਾਡੇ ਘਰੇ ਜਦੋਂ ਟੋਚਨ ਕਰਨਾ।
ਗੱਡੀ ਮਗਰ ਪੜੀ ਆਹ ਲੈ ਕੇ ਆਊਗੀ, ਆਹ ਗੱਡੀ ਆਪਣੇ ਕੋਲੇ, ਟਰੈਕਟਰ ਨੂੰ ਅੱਗੋਂ ਚੱਕ ਕੇ ਵਾਪਸ ਲਿਆਊਗੀ ਜੇ ਨਾ ਸਮਝ ਆਇਆ ਤਾਂ।
ਠੀਕ ਹੈ। ਹਾਂ ਹਾਂਜੀ, ਵਾਪਸ ਲਿਆਊਗੀ ਜੇ ਨਾ ਸਮਝ ਆਇਆ। ਮੂਹਰੇ 50 65 ਈ ਆ ਗਿਆ ਜੌਂਡੀਅਰ।
ਇਹ 50 65 ਹੈ ਜੀ, ਇਹ ਟਰੈਕਟਰ ਆਪਣੇ ਚਾਚੇ ਦਾ ਜੀ, ਨਵਾਂ ਕਢਾਇਆ ਸੀ ਚਾਚਾ ਜੀ ਨੇ, ਤੇ ਹੁਣ ਉਹਨਾਂ ਨੇ ਹੋਰ ਲੈਣਾ 4x4 Holland.
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣ ਇਹ ਆਪਣੇ ਕੋਲ ਆਇਆ, ਮੈਨੂੰ ਕਹਿੰਦਾ ਭਤੀਜੇ ਦੇ ਦੇ ਕਿਸੇ ਨੂੰ।
ਠੀਕ ਹੈ ਜੀ। ਇਹਦੇ ਵਿੱਚ ਖਾਸੀਅਤ ਦੱਸ।
ਫਿਰ ਖਾਸੀਅਤ ਇਹ 65 HP ਹੈ, ਮਾਈਕੋ ਪੰਪ ਦੇ ਵਿੱਚ ਹੈ।
ਹਾਂਜੀ। ਹਾਂਜੀ।
ਟਾਇਰ ਵੇਖ ਲਓ ਤੁਸੀਂ, ਤੁਹਾਡੇ ਪੈਸੇ ਹੀ 90 ਪੈਸੇ, MRF ਦਾ ਚਾਰੇ ਟਾਇਰ ਹੈ, ਕਿਤੇ ਵੀ ਕੋਈ ਕਮੀ ਕੋਈ ਨਹੀਂ ਟਰੈਕਟਰ ਦੇ ਵਿੱਚ, ਡਬਲ ਡਿਸਟ੍ਰੀਬਿਊਟਰ, ਸਾਰਾ ਟੋਪ ਮਾਡਲ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। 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 ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਣ ਗੇਅਰ ਤਾਂ ਤੁਸੀਂ, ਮੈਂ ਕਹਿੰਦਾ ਗੱਲ ਹੀ ਨਾ ਕਰਿਆ ਕਰੋ ਇੰਜਣ ਗੇਅਰ ਦੀ ਤਾਂ।
ਠੀਕ ਹੈ ਜੀ।
ਆਹ ਵਰਕਸ਼ਾਪ ਆਪਣੀ ਆਹ ਦਿਖਾ ਦਿਓ, ਇੱਥੇ ਆਪਾਂ ਮਿਸਤਰੀ ਰੱਖਿਆ ਹੋਇਆ ਹੈ, ਸੀ ਮਿਸਤਰੀ ਸਿਸਪਾਲ ਪਾਲਾ ਬੀਜਾ ਲਾਂਬਾ ਢਾਣੀ ਵਾਲੇ।
ਹਾਂਜੀ। ਠੀਕ ਹੈ ਜੀ।
ਆਹ ਉਹਦਾ ਨੰਬਰ ਹੈ, ਤੁਸੀਂ ਫੋਨ ਕਰਕੇ ਪੁੱਛ ਵੀ ਸਕਦੇ ਹੋ ਕਿਵੇਂ ਦਾ ਕੰਮ ਕਰਾਉਂਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਟਰੈਕਟਰ ਸਾਰਾ ਜਿਵੇਂ ਚਮਕੀ ਜਾਂਦਾ ਓਰੀਜਨਲ ਹੈ, ਬੰਪਰ ਵੀ ਨਾਲ ਦਾ ਹੈ।
ਸਾਰਾ ਟਰੈਕਟਰ ਓਰੀਜਨਲ, ਬੰਪਰ ਤੱਕ ਵੀ ਨਾਲ ਦਾ ਇਹਦੇ, ਬੰਪਰ ਵੀ ਨਾਲ ਦਾ ਜੀ।
ਤੇ ਮਾਡਲ ਤੇ ਰੇਟ ਇਹਦਾ?
ਮਾਡਲ ਹੈ 2013 ਮਾਡਲ ਹੈ ਜੀ ਇਹ, ਤੇ ਰੇਟ ਥੋੜਾ ਹੀ ਜਾਂਦਾ ਜੀ।
ਹਾਂਜੀ। ਥੋੜਾ ਕਿੰਨਾ ਕੁ?
ਇਹ ਦੇਣਾ ਆਪਾਂ 475 ਦਾ ਦੇਣਾ ਜੀ।
4,75,000 ਦਾ ਮਿੱਤਰੋ ਇਹ ਬਣੂਗਾ।
ਜਿਹੜਾ ਬਾਹਲੀ ਦੂਰ ਤੋਂ ਆਊਗਾ, 200-250 ਕਿਲੋਮੀਟਰ ਤੋਂ, ਉਹਦਾ ਆਉਣ ਜਾਣ ਦਾ ਖਰਚਾ ਟਰੈਕਟਰ ਛੱਡਦਾ ਹੈ।
ਹਾਂ, ਆਉਣ ਜਾਣ ਦਾ 200-250 ਕਿਲੋਮੀਟਰ ਤੇ ਆਫਰ ਹੀ ਆ ਮਿੱਤਰੋ ਇਹ, ਚੱਕ ਲੋ ਧੋ ਕੇ ਟਰੈਕਟਰ ਨੂੰ, ਇਹ ਆਫਰ ਹੀ ਆ 200-250 ਕਿਲੋਮੀਟਰ ਵਾਲਿਆਂ ਨੂੰ।
ਆਫਰ ਹੀ ਹੈ।
ਮੂਹਰੇ ਆ ਗਿਆ ਮਹਿੰਦਰਾ 265 DI, ਦੱਸਿਓ ਜੀ।
ਇਹ ਤਾਂ ਬਾਈ ਅੱਧੇ ਤਾਂ ਆਪਾਂ ਹੁਣੇ ਦਿੱਤਾ ਹੈ।
ਦੇ ਤਾਂ ਵੇਚਤਾ?
ਹਾਂ, ਵੇਚਤਾ ਜੀ, ਵਿਕ ਚੁੱਕਿਆ ਜੀ।
ਇਹ ਵਿਕ ਚੁੱਕਿਆ ਬਾਈ। ਠੀਕ ਹੈ। ਮੂਹਰੇ ਆ ਗਿਆ ਇੰਡੋ ਫਾਰਮ 3055, ਦੱਸੀ ਬਾਈ।
ਇਹ 3055 ਆ ਗਿਆ ਜੀ, 21 ਮਾਡਲ।
ਠੀਕ ਹੈ ਜੀ।
ਇਹ ਅੰਬਾਲਾ ਨੰਬਰ ਹੈ, ਇਹਦੇ ਨਾਲ ਦੇ ਟਾਇਰ ਹੈ, ਇਹਦੇ ਟਾਇਰ ਅੱਧੇ ਕੁ ਮੰਨੋ ਤੁਸੀਂ, ਸਾਰਾ ਓਰੀਜਨਲ ਹੈ, ਸਾਈਡ ਗੇਅਰ ਹੈ, ਟੌਪ ਮਾਡਲ ਟਰੈਕਟਰ ਹੈ,
ਹਾਂਜੀ। ਠੀਕ ਹੈ ਜੀ। ਅੱਧੇ ਕੁ ਮੰਨ ਕੇ ਚੱਲੋ। ਠੀਕ ਹੈ, ਡਬਲ ਡਿਸਟ੍ਰੀਬਿਊਟਰ। ਠੀਕ ਹੈ ਜੀ। ਤੇ ਰੰਗ ਪੇਂਟ ਦਾ ਚੌਂਕੀ ਜਾਂਦਾ?
ਰੰਗ ਪੇਂਟ ਕਿਤੋਂ ਵੀ ਨਹੀਂ ਹੈ, ਅੱਗੋਂ ਪੇਂਟ ਬੰਪਰ ਕੱਲਾ।
ਕੱਲਾ ਬੰਪਰ ਪੇਂਟ ਹੈ ਮਿੱਤਰੋ, ਬਾਕੀ ਸਾਰਾ ਓਰੀਜਨਲ ਹੈ।
ਹਾਂ, ਬਾਕੀ ਕਿਤੋਂ ਵੀ ਪੇਂਟ ਨਹੀਂ ਹੈ, ਕਿਤੋਂ ਵੀ ਕਲਮ ਦਾ ਨਿਸ਼ਾਨ ਹੋਵੇ, ਆਪਣੀ ਫੁੱਲ ਗਰੰਟੀ, ਕੰਪਨੀ 'ਚ ਲਿਜਾਓ, ਚੈੱਕ ਕਰਾਓ ਟਰੈਕਟਰ ਨੂੰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਹਾਂਜੀ, ਠੀਕ ਹੈ ਜੀ।
ਮਰਗਾਟਾਂ ਦੇ ਅੰਦਰ ਕਾਲਾ ਕੰਪਾਊਂਡ ਮਰਾਇਆ ਹੋਇਆ ਜੀ, ਜਰ ਨਾ ਲੱਗੇ।
ਤੇ ਮਾਡਲ ਤੇ ਰੇਟ?
ਇਹ 21 ਮਾਡਲ ਹੈ।
ਹਾਂਜੀ,
ਇਹ ਦੇਣਾ ਆਪਾਂ ਥੋੜੇ ਜਿਹੇ ਪੈਸੇ ਦੇ ਦੇਣਾ, 3.65 ਫੁੱਟ ਦਾ ਦੇ ਦਾਂਗੇ।
3,65,000 ਦਾ ਮਿੱਤਰੋ ਬਣੂਗਾ ਤੇ ਟਰੈਕਟਰ ਚੰਗਾ। ਇੱਕ ਤੁਹਾਨੂੰ ਛੋਟਾ ਜਿਹਾ ਟਰੈਕਟਰ ਦਿਖਾਉਣੇ ਆ, ਛੋਟਾ ਜਿਹਾ ਡੰਮੀ ਟਰੈਕਟਰ ਕਹਿ ਦਿੰਦੇ ਆ ਜਿਹਨੂੰ ਆਪਾਂ, ਊਂ ਤਾਂ ਕੰਮ ਕਰਦਾ, ਡੰਮੀ ਵੀ ਨਾ ਕਹੀਏ ਹਨਾ।
ਆ ਜਾਓ, ਆ ਜਾਓ, ਆ ਰਿਹਾ, ਆ ਜਾਓ।
ਤੇ ਇਹਦੇ ਵਿੱਚ ਖੂਬੀਆਂ ਦੱਸ ਕੀ ਕੀ ਨੇ?
ਆ ਜੀ, ਇਹ 2018 ਮਾਡਲ ਹੈ ਜੀ, 4x4 ਹੈ।
ਹਾਂਜੀ, ਠੀਕ ਹੈ ਜੀ।
ਇਹ ਹੁੰਦਾ ਸਪੈਸ਼ਲ ਬਾਗਾਂ ਵਾਸਤੇ, ਕਿੰਨੂ ਦੇ ਬਾਗ ਹੋਣ, ਅਮਰੂਦਾਂ ਦੇ ਬਾਗ ਹੋਣ, ਉਹਦੇ ਵਿੱਚ ਚੱਲਦਾ ਹੈ।
ਠੀਕ ਹੈ ਜੀ, ਉਹਦੇ ਵਿੱਚ ਚੱਲਦਾ।
ਹਾਂ, ਉਹਦੇ ਵਿੱਚ ਚੱਲਦਾ ਹੈ।
ਇਹਦੇ ਪੀਟੀਓ ਦੇ ਵੀ ਚੱਕਰ ਬਹੁਤ ਨੇ।
ਪੀਟੀਓ ਦੇ ਚੱਕਰ ਤਿੰਨ ਤਿੰਨ ਪ੍ਰਕਾਰ ਦੇ ਚੱਕਰ ਹੈ। ਆਹ ਸਾਰਾ ਕੁਝ ਉੱਤੇ ਲਿਖਿਆ ਹੋਇਆ ਹੈ।
ਠੀਕ ਹੈ। ਆਹ ਪੀਟੀਓ ਦੇ ਚੱਕਰ ਦੇਖ ਲਓ ਬਾਈ ਕਿੰਨੇ ਨੇ, ਇੱਕ 540, 540, 1000 ਚੱਕਰ ਪੀਟੀਓ ਦੇ, ਤਿੰਨ ਚੱਕਰ ਨੇ, ਸਾਰਾ ਰੇਂਜ ਨਾਲ ਤੇ ਚੱਲਿਆ ਵੀ ਬਾਈ ਪਤਾ ਕਿੰਨੇ ਆ?
2 ਮਿੰਟ ਰੁਕੋ। ਸਾਰਾ ਓਰੀਜਨਲ, ਸਾਰਾ ਓਰੀਜਨਲ ਜੀ। ਇੱਕ
660 ਘੰਟੇ ਕੁੱਲ, ਕੁੱਲ 660 ਘੰਟੇ ਚੱਲਿਆ ਹੋਇਆ।
660 ਘੰਟੇ ਚੱਲਿਆ ਹੈ। ਇਹ ਰਾਜਸਥਾਨ ਨੰਬਰ ਹੈ ਜੀ। ਇਹ
ਛੋਟਾ ਟਰੈਕਟਰ ਹੈ, ਛੋਟੇ ਪੈਕੇਜ 'ਚ ਵੱਡਾ ਧਮਾਕਾ ਹੈ।
ਰਾਜਸਥਾਨ ਨੰਬਰ NOC ਲੈ ਕੇ ਦੇਵਾਂਗੇ।
ਠੀਕ ਹੈ। ਕਿੰਨੇ ਮਾਡਲ ਹੈ?
ਇਹ 2018 ਮਾਡਲ ਹੈ, 4x4, 18 model, 4x4 ਵੀ ਹੈ,
4x4। 4x4 ਵੀ ਆ ਇਹ? ਮੈਂ ਉਹੀ ਝੂਠ ਨਹੀਂ ਮਾਰਿਆ ਬਾਈ, ਛੋਟਾ ਪੈਕੇਜ ਵੱਡਾ ਧਮਾਕਾ ਹੈ।
4x4 ਹੈ।
ਤੇ ਰੇਟ ਕਿੰਨਾ ਇਹਦਾ?
ਇਹਦਾ ਰੇਟ ਬਿਲਕੁਲ ਥੋੜਾ ਜਿਹਾ ਹੈ, 2.25 ਦਾ ਦੇਣਾ ਹੈ।
2,25,000 ਦਾ ਮਿੱਤਰੋ ਆਹ ਟਰੈਕਟਰ ਬਣੂਗਾ, ਜੇ ਕਿਸੇ ਨੇ ਲਿਜਾਣਾ ਲਿਜਾ ਸਕਦੇ ਹੋ।
ਅਗਲੇ
ਬਾਕੀ ਟਰਾਲੀ ਖਿੱਚਣ ਨੂੰ ਜਾਣੀ ਕਿ ਛੋਟੀ ਰੇਹੜੀ ਖਿੱਚਦੇ ਆ ਜਿਹੜੀ ਇੱਕ ਅੱਖਾਂ ਵਾਲੀ, ਉਹਨੂੰ ਵੀ ਪੂਰਾ ਘੈਂਟ ਕੰਮ ਦੇਊ ਇਹ। ਤੇ ਇਸ ਤੋਂ ਇਲਾਵਾ ਪ੍ਰਵੀਨ ਹੋਰ ਵੀ ਹੁੰਦੇ ਆ ਕੋਈ?
ਇਹਨੂੰ ਖੜਾ ਖੁੜਾ ਕਰਨਾ ਹੋਵੇ ਘਰੇ, ਘਰੇ ਵੀ ਦਿੱਕਤ ਕੋਈ ਨਹੀਂ, ਅੰਦਰ ਕਮਰੇ 'ਚ ਹੀ ਵਾੜ ਲਓ ਭਾਵੇਂ ਬੈੱਡ ਵਾਲੇ ਨਾਲ ਹੀ, ਉਹ ਵੀ ਕੋਈ ਪ੍ਰੋਬਲਮ ਕੋਈ ਨਹੀਂ ਜਗ੍ਹਾ ਦੀ,
ਕਮਰੇ ਦੇ ਬੈੱਡ ਵਾਲੇ ਦੇ ਵਿੱਚ ਹੀ ਵਾੜ ਲਓ ਚਾਹੇ ਬਾਈ,
ਕੋਈ ਚੱਕਰ ਕੋਈ ਨਹੀਂ। 3 ਫੁੱਟ ਹੀ ਚੌੜਾ ਹੈ, 2.5 ਤੇ 2.5 ਫੁੱਟ ਹੀ ਚੌੜਾ ਹੈ, 5 ਫੁੱਟ ਲੰਬਾ ਹੈ ਬਸ, ਕਿਤੇ ਮਰਜ਼ੀ ਲਾ ਲਓ ਇਹਨੂੰ
3 ਫੁੱਟ ਹੀ ਚੌੜਾ ਇਹ, 2.5 ਫੁੱਟ, 5 ਫੁੱਟ ਲੰਬਾ ਹੈ। ਬੈੱਡ ਵਾਲੇ ਕਮਰੇ 'ਚ ਖੜ ਜੂ ਚਾਹੇ ਜਵਾਕ ਖੇਡੀ ਯਾਰ।
ਬਸ ਬਸ।
ਤੇ ਹਾਂ ਠੀਕ, ਪੱਠੇ ਲਿਆਓ।
ਜਦੋਂ ਕੰਮ ਲੈਣਾ ਹੋਵੇ ਤਾਂ ਖੇਤਾਂ ਨੂੰ ਲੈ ਜਾਓ, ਪੱਠੇ ਲਿਆਓ, ਪੱਠੇ ਲਿਆਓ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਆਪਣਾ 99923 91030, 99923 91030, 9992391 030।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਪ੍ਰਵੀਨ ਜਾਣਕਾਰੀ ਦੇਣ ਲਈ।
ਧੰਨਵਾਦ ਜੀ, ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।